ਕਿਹੜਾ ਪਸੰਦ ਆ?
ਉਹ ਸੂਟ ਤੇ ਮੈਨੂੰ ਤਿੰਨੇ ਪਸੰਦ ਆ, ਤੂੰ ਰੇਟ ਦੱਸ ਇਹਨਾਂ ਦੇ।
ਅੰਕਲ ਜੀ, ਦੱਸਣ ਨੂੰ ਤੇ ਇਹ ਤਿੰਨੇ ਸੂਟ 8000 ਦੇ ਆ, ਤੁਸੀਂ ਮੈਨੂੰ ਰੁਪਈਆ 2500 ਦੇ ਦਿਓ।
ਨਾ ਨਾ, 2500 ਰੁਪਇਆ ਤਾਂ ਬਹੁਤ ਜ਼ਿਆਦਾ ਇਹਨਾਂ ਦਾ।
ਅੰਕਲ ਜੀ, ਮੈਂ ਤੇ ਬਹੁਤ ਸਹੀ ਰੇਟ ਦੱਸਿਆ ਇਹਨਾਂ ਦਾ, ਬਾਕੀ ਤੁਸੀਂ ਦੱਸ ਦਿਓ ਕਿੰਨੇ ਦੇਣੇ ਆ।
ਮੈਂ ਤਿੰਨਾਂ ਸੂਟਾਂ ਦਾ ਦੇਣਾ 2000 ਰੁਪਇਆ।
ਅੰਕਲ ਜੀ, 2000 ਤੇ ਬਹੁਤ ਘੱਟ ਹੋ ਜਾਣੇ ਆ। ਚਲੋ ਬੂਣੀ ਦਾ ਟਾਈਮ ਆ, ਤੁਸੀਂ 2000 ਹੀ ਲਿਆ ਦਿਓ।
ਠੀਕ ਹੈ, ਲਿਆਉਣਾ ਵਾ।
ਇੱਕ ਮਿੰਟ ਰੁਕ ਜਾਓ ਤੁਸੀਂ। ਤੁਹਾਨੂੰ ਕੀ ਪਤਾ ਬੁੜੀਆਂ ਦੇ ਸੂਟਾਂ ਦਾ, ਤੁਸੀਂ ਸੂਟ ਲੈਣ ਡੈ ਪਏ ਜੋ।
ਭਾਨੋ, ਸੂਟ ਬੜੇ ਵਧੀਆ, ਮੈਂ ਸੋਚਿਆ ਤੇਰੇ ਵਾਸਤੇ ਲੈ ਲਾਂ।
ਤੁਹਾਨੂੰ ਕੀ ਪਤਾ ਮਾੜੇ ਚੰਗੇ ਸੂਟਾਂ ਦਾ, ਨਾਲੇ ਤੁਹਾਡੇ ਕੋਲ ਇਹਨੇ ਰੇਟ ਵੀ ਜ਼ਿਆਦਾ ਲਾ ਲੈਣਾ। ਮੈਂ ਆਪੇ ਗੱਲ ਕਰ ਲੈਨੀ ਆ।
ਆਂਟੀ ਜੀ, ਮੈਂ ਬਹੁਤ ਸਹੀ ਰੇਟ ਦੱਸਿਆ ਅੰਕਲ ਜੀ ਨੂੰ।
ਅੱਛਾ, ਕਿੰਨੇ ਦੱਸੇ ਸੀ?
8000 ਦੱਸਿਆ ਸੀ ਮੈਂ ਤਿੰਨਾਂ ਸੂਟਾਂ ਦਾ।
ਵੇ ਤੇਰਾ ਦਿਮਾਗ ਠੀਕ ਆ?
ਭਾਨੋ, ਤੂੰ ਚੁੱਪ ਕਰ ਜਾ, ਗੱਲ ਹੋ ਗਈ ਆ।
ਚੁੱਪ ਕਰ ਜਾਓ ਤੁਸੀਂ, ਤੁਹਾਨੂੰ ਬੜਾ ਪਤਾ ਸੂਟਾਂ ਦੇ ਰੇਟਾਂ ਦਾ, ਮੈਂ ਆਪੇ ਗੱਲ ਕਰ ਲੈਨੀ ਆ।
ਇੱਕ ਵਾਰ ਗੱਲ ਤੇ ਸੁਣ ਲਾ।
ਮੈਂ ਕੋਈ ਨਹੀਂ ਸੁਣਨੀ ਤੁਹਾਡੀ। ਵੇ ਮੁੰਡਿਆ, 3000 ਦੇ ਸੂਟ ਦੇਣੇ ਈ ਤੇ ਦੇ, ਨਹੀਂ ਤੇ ਡੰਡੀ ਪੈ।
ਮੇਰੇ ਸਾਲੇ ਦੀ ਹਰ ਕੰਮ 'ਚ ਲੱਤ ਅੜਾਉਂਦੀ ਆ। ਮੈਂ ਚੰਗੇ ਭਲੇ।